ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ। ਤੇ ਸਭ ਤੋਂ ਪਹਿਲੀ ਗੱਲ ਤੇ ਇਹ ਆ, ਅੱਜ ਮੈਂ ਆਪਣੇ ਹੱਥ ਜਿਹੜੇ ਆ ਨਾ ਏਦਾਂ ਬੰਨ੍ਹ ਕੇ ਇੱਥੇ ਹੀ ਰੱਖਣੇ ਆ, ਠੀਕ ਹੈ, ਕਿਉਂਕਿ ਹੱਥਾਂ ਦੇ ਮੈਨੂੰ ਬਹੁਤ ਕਮੈਂਟ ਆਉਂਦੇ ਨੇ। ਤੇ ਦੂਸਰੀ ਗੱਲ ਇਹ ਹੈ ਕਿ ਅੱਜ ਆਪਾਂ ਚੱਲੇ ਆਂ ਸਹੁਰੇ, ਸਾਡੀ ਹੋ ਗਈ ਜਾਣ ਦੀ ਪੂਰੀ ਤਿਆਰੀ ਤੇ ਸਾਨੂੰ ਆਉਂਦੇ ਪਏ ਨੇ ਲੈਣ ਵਾਸਤੇ। ਤੇ ਹੁਣ ਤੁਹਾਨੂੰ ਮਿਲਦੀ ਆਂ ਹਸਬੈਂਡ ਦੇ ਨਾਲ। ਪਹਿਲਾਂ ਜਿਹੜੀਆਂ ਨਾ ਮੈਂ ਵੀਡੀਓ ਅਪਲੋਡ ਕੀਤੀਆਂ ਸੀ ਨਾ, ਤੁਸੀਂ ਉਹਨਾਂ ਨੂੰ ਇੰਨਾ ਪਿਆਰ ਨਹੀਂ ਦਿੱਤਾ, ਹੋ ਸਕਦਾ ਤੁਹਾਨੂੰ ਉਹ ਪਸੰਦ ਨਹੀਂ ਆਈਆਂ, ਘੱਟ ਪਸੰਦ ਆਈਆਂ ਨੇ, ਕਿਉਂਕਿ ਹੁਣ ਤੁਸੀਂ ਵੀ ਮੈਨੂੰ ਲੱਗਦਾ ਇਹੋ ਚਾਹੁੰਦੇ ਹੋ ਕਿ ਮੈਂ ਜਿੰਨੀਆਂ ਵੀਡੀਓ ਬਣਾਵਾਂ, ਮੈਂ ਹਸਬੈਂਡ ਦੇ ਨਾਲ ਹੀ ਬਣਾਵਾਂ। ਬਸ ਹੁਣ ਜਦੋਂ ਹੀ ਆਉਂਦੇ ਨੇ ਤੇ ਤੁਹਾਨੂੰ ਮਿਲਾਨੀ ਆ ਆਪਣੇ ਹਸਬੈਂਡ ਦੇ ਨਾਲ ਤੇ ਤੁਹਾਡੇ ਗੁਰਨਾਮ ਭੁੱਲਰ ਦੇ ਨਾਲ। ਫਿਰ ਮਿਲਦੇ ਆ ਕਿ ਦੱਸਦੇ ਆ ਉਹ ਕੀ ਕਹਿੰਦੇ ਨੇ ਤੁਹਾਨੂੰ। ਫਾਈਨਲੀ ਪਹੁੰਚ ਗਏ ਨੇ ਇਹ ਹੁਣ ਸਾਡੇ ਕੋਲ।
ਤੇ ਸਾਰਿਆਂ ਨੂੰ ਮੇਰੇ ਵੱਲੋਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਅਸੀਂ ਲੈਣ ਆਏ ਇਹਨੂੰ ਸਿੰਮੀ ਨੂੰ। ਬਥੇਰੇ ਨੇ ਨਜ਼ਾਰੇ ਲੈ ਲਏ ਇੱਥੇ, ਹੁਣ ਇਹਦੇ ਕੋਲ ਕਰਾਵਾਂਗੇ ਜਾ ਕੇ ਕੰਮ ਕਾਰ।
ਅੱਛਾ, ਇਹਦਾ ਮਤਲਬ ਕਿ ਮੈਨੂੰ ਕੰਮਾਂ ਵਾਸਤੇ ਲੈਣ ਆਏ ਨੇ?
ਨਹੀਂ ਨਹੀਂ, ਇਹਦੀ ਗੱਲ ਤੇ ਨਹੀਂ ਆ। ਵੈਸੇ ਸੁੱਖ ਹੁੰਦਾ ਬੰਦੇ ਨੂੰ ਵਿਆਹ ਕਰਾ ਕੇ। ਜਿੱਦਾਂ ਦੀ ਇਹ ਗਈ, ਉਦਾਂ ਦੇ ਆਪ ਹੀ ਰੋਟੀ ਪਾਉਂਦੇ।
ਉਹੋ ਹੀ, ਮਤਲਬ ਭਾਵੇਂ ਰੋਟੀ ਪਾਉਂਦੇ, ਭਾਵੇਂ ਜਿਹੜਾ ਮਰਜ਼ੀ ਕੰਮ ਹੋਏ, ਲੈਣ ਕੰਮਾਂ ਵਾਸਤੇ ਆਏ ਨੇ। ਬੰਦਾ ਕਹਵੇ ਕਿ ਮੇਰਾ ਦਿਲ ਨਹੀਂ ਲੱਗਾ, ਮੈਂ ਤੈਨੂੰ ਬੜਾ ਮਿਸ ਕੀਤਾ, ਇਦਾਂ ਦੀ ਕੋਈ ਗੱਲ ਨਹੀਂ ਇਹਨਾਂ ਨੇ ਕੀਤੀ।
ਨਾਲੇ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ ਵਾਂ ਕਿ ਆ 2-4 ਦਿਨ ਹੋ ਗਏ ਮੈਂ ਵੀਡੀਓ ਵੇਖਦਾ ਵਾਂ ਤੇ ਤੁਸੀਂ ਉਹੋ ਜਿਹਾ ਰਿਸਪੌਂਸ ਨਹੀਂ ਦੇਣ ਡੇ। ਤੇ ਤਾਂ ਕਰਕੇ ਨਹੀਂ ਦੇਣ ਡੇ ਵੀ ਮੈਂ ਨਹੀਂ ਆਇਆ ਵੀਡੀਓ 'ਚ।
ਲੱਗਦਾ ਹੁਣ ਤੁਸੀਂ ਨਾ ਮੇਰੇ ਤੋਂ ਵੱਧ ਪਿਆਰ ਇਹਨਾਂ ਨੂੰ ਕਰਨ ਲੱਗ ਗਏ ਹੋ। ਮੈਨੂੰ ਵੀ ਸਪੋਰਟ ਕਰਿਆ ਕਰੋ, ਇਹਨਾਂ ਨੂੰ ਵੀ ਕਰਿਆ ਕਰੋ, ਇਕੱਠੇ ਇਕੱਠੇ ਸਾਨੂੰ ਸਪੋਰਟ ਕਰਿਆ ਕਰੋ, ਫੇਰ ਹੀ ਆਪਾਂ ਤੁਹਾਡੇ ਲਈ ਹੁਣ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਵਾਂਗੇ।
ਤੇ ਇੰਨੀ ਵੇਟ ਕਰਾਉਣ ਲਈ ਸੌਰੀ ਜੀ। ਤੇ ਹੁਣ ਗਾਂਹ ਵੀ ਵੀਡੀਓ ਆਉਣਗੀਆਂ, ਡੇਲੀ ਅਪਡੇਟ ਪਿਆ ਕਰੂਗੀ। ਤੇ ਮੇਰੇ ਵੱਲੋਂ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਬਸ ਜੋ ਵੀ ਬਣਾਵਾ ਕਰਾਂਗੇ, ਛੋਟੇ ਛੋਟੇ ਵਲੌਗ ਬਣਾਵਾ ਕਰਾਂਗੇ। ਜੇ ਕੋਈ ਸਟੋਰੀ ਆਏਗੀ ਮਾਈਂਡ ਦੇ ਵਿੱਚ, ਉਹ ਬਣਾ ਲਾਂਗੇ। ਭਾਵੇਂ ਲੜਾਈ ਹੋਏ, ਭਾਵੇਂ ਜੋ ਮਰਜ਼ੀ ਹੋਏ, ਇਹਨਾਂ ਨਾਲ ਧੱਕਾ ਮੁੱਕੀ ਜੋ ਵੀ ਚੱਲੇਗੀ।
ਤੇ ਪਹਿਲਾਂ ਤੁਸੀਂ ਧੱਕਾ ਮੁੱਕੀ ਛੱਡੋ, ਪਹਿਲਾਂ ਤੁਸੀਂ ਇਹ ਦੱਸੋ, ਅੱਜ ਸੋਹਣੇ ਲੱਗਣ ਡੇ ਦੋਵੇਂ ਜਣੇ?
ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਅੱਜ ਇਹ ਸੋਹਣੇ ਲੱਗਦੇ ਪਏ ਆ, ਠੀਕ ਹੈ। ਤੇ ਬਾਕੀ ਚਲੋ, ਮੇਰੇ ਵੱਲੋਂ ਵੀ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੇਰੀ ਬਾਂਹ ਛੱਡੋ। ਮੇਰੇ ਵੱਲੋਂ ਵੀ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਆ ਤੁਹਾਨੂੰ ਏਦਾਂ ਹੀ ਕੋਈ ਘੈਂਟ ਜਿਹੇ ਵਲੌਗ ਦੇ ਨਾਲ।